ਲਓ ਜੀ ਦੋਸਤੋ, ਆਪਾਂ ਅੱਜ ਕਰਨ ਲੱਗੇ ਆਂ ਰਫੱਡ ਸ਼ੁਰੂ। ਆਹ ਰਸਤਾ ਨਾਲ ਨਾਲ ਆਪਣਾ ਬਣਾਇਆ ਸੀ, ਹੁਣ ਕਰ ਦੇਣਾ ਝੋਨੇ ਦਾ ਰਫੱਡ ਸ਼ੁਰੂ। ਪੱਠੇ ਵੀ ਸਾਰੇ ਗਿੱਲੇ ਨੇ ਪਤੰਦਰ। ਚੱਲ ਵੀ ਕਰਮਾਂ ਵਾਲਿਆ, ਕਰ ਜਾ ਖਾਲੀ ਪਾਰ। ਓ ਲੈ, ਓ ਲੈ। ਲਓ ਜੀ, ਆਪਾਂ ਬੰਨ੍ਹ ਦਈਏ ਪਾਣੀ ਇੱਕ ਵਾਰ, ਟਰੈਕਟਰ ਕਰ ਦਈਏ ਬੰਦ, ਹਨਾ। ਪਹਿਲਾਂ ਪਾਣੀ ਬੰਦ ਕਰ ਦਈਏ ਇੱਕ ਵਾਰ। ਹੱਲਾਂ ਵੀ ਨਾਲ ਤੇ ਸੁਹਾਗਾ ਵੀ ਨਾਲ, ਸਾਰਾ ਕੁਝ ਲੈ ਚੱਲੇ ਆਂ। ਤੇ ਪਾਣੀ ਗਿਆ ਟੁੱਟ, ਇਹਨੂੰ ਦੇਨੇ ਆਪਾਂ ਬੰਨ੍ਹ। ਇਹਨੂੰ ਓਕੇ ਕਰਕੇ ਆਹ ਰਸਤਾ ਆਪਾਂ ਉਦਣੋਂ ਬਣਾਇਆ ਸੀ ਪੱਠੇ ਵੱਢ ਕੇ। ਚਲੋ ਮਿਲਦੇ ਆਂ ਆਪਾਂ, ਪਾਣੀ ਬੰਨ੍ਹ ਕੇ ਨਾ, ਫਿਰ ਕਰਦੇ ਆਂ ਗੱਲ। ਲਓ ਜੀ, ਪਾਣੀ ਇੱਕ ਵਾਰ ਆਪਾਂ ਦਿੱਤਾ ਬੰਨ੍ਹ। ਇੱਕ ਪੰਗਾ ਆਪਾਂ ਨੂੰ ਹੋਰ ਗਾਂਹ ਜਾ ਕੇ ਕਰਨਾ ਪੈਣਾ। ਜਦੋਂ ਰਫੱਡ ਦੇ ਵਿੱਚ ਵਾੜਿਆ ਟਰੈਕਟਰ, ਉਦੋਂ ਫਿਰ ਚਲੋ, ਜਦੋਂ ਕੰਮ ਹੀ ਆਪਣਾ ਇਹੋ ਤੇ ਫਿਰ ਇਹੋ ਹੀ ਕੰਮ ਆਪਾਂ ਕਰਨਾ। ਚੱਲ ਵੀ ਸੋਨਾਲੀਕਾ ਸਿਆਂ, ਚੱਲ ਗਏ ਆਪਾਂ ਅਗਲੇ ਘਰ। ਲਓ ਜੀ, ਅੱਜ ਆਪਾਂ ਵੀ ਰਫੱਡ ਦਾ ਮਹੂਰਤ ਕਰਨ ਲੱਗੇ ਆਂ। ਆਸੇ ਪਾਸੇ ਹਰੇ ਲੱਗ ਗਿਆ ਤੇ ਆਪਾਂ ਥੋੜ੍ਹੇ ਲੇਟ ਹਾਂ। ਲੇਟ ਇਸ ਕਰਕੇ ਹੀ ਕਿਉਂਕਿ ਆਪਾਂ ਲਾਉਣਾ ਸੀ 131। ਆਹ ਲਓ, ਰਫੱਡ ਆਪਣਾ ਭਰਿਆ ਪਿਆ, ਤਾਂ ਪਾਣੀ ਪਾਣੀ ਹੋਇਆ ਫਿਰਦਾ ਸਾਰਾ। ਸੁਹਾਗਾ ਆਪਣਾ ਅੱਗੇ ਲਾਹ ਦਿੰਨੇ ਆਂ, ਫਿਰ ਕੰਮ ਚੱਲ ਸੋ ਚੱਲ। ਚੱਲ ਵੀ ਚੱਲ। ਇੱਕ ਮਿੰਟ, ਇੱਥੇ ਲਾਈਏ ਆਪਣਾ ਸੁਹਾਗਾ, ਮਗਰੋਂ ਲਾਹ ਦਿੰਨੇ ਆਂ।
ਕੁੰਡੇ ਕਿਹੜਾ ਹੌਲੇ ਨੇ, ਬਹੁਤ ਭਾਰੇ ਨੇ। ਫੱਟੀ ਵੀ ਆਪਾਂ ਇੱਥੋਂ ਲਾਹ ਹੀ ਦਈਏ, ਹਨਾ। ਇਹ ਆ ਪਈ। ਇਹ ਵੀ ਆਪਾਂ ਇੱਥੇ ਰੱਖ ਦਈਏ, ਟਰੈਕਟਰ ਵਿੱਚ ਵਾੜ ਕੇ ਰਫੱਡ ਦੇ ਫੇਰ ਬੰਨਾਂਗੇ ਪਾਣੀ। ਲਓ ਜੀ, ਚੱਲ ਕਰਮਾਂ ਵਾਲਿਆ। ਨਹੀਂ, ਮੂੰਹਾਂ ਬੰਨ੍ਹਣ ਦੀ ਲੋੜ ਨਹੀਂ ਪਈ। ਲਓ ਜੀ, ਇਹਦਾ ਧੰਨ ਧੰਨ ਹੋ ਗਈ ਹਨਾ, ਮੂੰਹਾਂ ਬੰਨ੍ਹਣ ਦੀ ਲੋੜ ਹੀ ਨਹੀਂ ਪਈ। ਮੈਂ ਤਾਂ ਬੰਨ੍ਹਣਾ ਪਏਗਾ। ਲਓ ਜੀ, ਕਰਤਾ ਕੰਮ ਸ਼ੁਰੂ ਆਪਾਂ। ਲਓ ਜੀ, ਕਰਮਾਂ ਵਾਲਾ ਆਉਂਦਾ ਖੇਡਦਾ। ਲਓ ਜੀ, ਸੁਹਾਗਾ ਪਾ ਲਿਆ ਆਪਾਂ ਤੇ ਹੁਣ ਜਿਹੜਾ ਹੱਲਾਂ ਮਾਰਤੀਆਂ ਨੇ, ਹੁਣ ਆਪਾਂ ਫੇਰਾਂਗੇ ਸੁਹਾਗਾ। ਕੱਲੇ ਬੰਦੇ ਨੂੰ ਨਾ ਸੰਦ ਲਾਹੁਣੇ ਪਾਉਣੇ ਬੜੇ ਔਖੇ ਹੁੰਦੇ ਨੇ, ਨਾਲੇ ਉਹ ਵੀ ਚਿੱਕੜ ਜਦੋਂ ਮਾਰਦੇ ਹੋਈਏ ਨਾ ਰਫੱਡ, ਉਦੋਂ ਤਾਂ ਜ਼ਿਆਦਾ ਹੀ ਔਖਾ ਹੋ ਜਾਂਦਾ ਕੰਮ। ਹਾਂਜੀ ਦੋਸਤੋ, ਹੱਲਾਂ ਆਪਾਂ ਮਾਰਤੀਆਂ ਨੇ ਤੇ ਹੁਣ ਫੇਰਨਾ ਹੈ ਸੁਹਾਗਾ। ਸੁਹਾਗਾ ਫੇਰ ਕੇ ਫਿਰ ਆਪਾਂ ਲਿੰਬਾਂਗੇ ਵੱਟਾਂ ਤੇ ਉਸ ਤੋਂ ਬਾਅਦ ਆਪਾਂ ਫ੍ਰੀ। ਲਾਈਟ ਇੱਕ ਰਾਤ ਗਈ ਚਲੀ 12 ਵਜੇ ਤੇ ਹੁਣ ਸਵੇਰੇ ਤੜਕੇ 4 ਵਜੇ ਲਾਈਟ ਆਵੇਗੀ। ਅਗਲੇ ਕਿੱਲੇ ਨੂੰ ਆਪਾਂ ਦੁਬਾਰਾ ਪਾਣੀ ਛੱਡਾਂਗੇ ਤੇ ਫਿਰ ਉਹਦਾ ਰਫੱਡ ਮਾਰਾਂਗੇ। ਹੁਣ ਆਪਾਂ ਲੱਗੇ ਆ ਸੁਹਾਗਾ ਫੇਰਨ। ਸੁਹਾਗਾ ਫੇਰ ਕੇ ਤੇ ਬਾਅਦ 'ਚ ਵੱਟਾਂ ਇਹਦੀਆਂ ਲਿੰਬ ਕੇ ਤੇ ਇਹਨੂੰ ਫਾਈਨਲ ਕਰ ਦਿੰਦੇ ਆ ਤੇ ਅਗਲੇ ਕਿੱਲੇ ਨੂੰ ਪਾਣੀ ਛੱਡ ਦਿੰਦੇ ਆ।
ਸਾਰਿਆਂ ਦਾ ਔਖਾ ਕੰਮ ਸੁਹਾਗੇ ਦਾ, ਕਿਉਂਕਿ ਛੱਲ ਵੱਜਦੀ ਏ, ਵੱਟਾਂ ਕੱਚੀਆਂ ਨੇ। ਵੱਟਾਂ ਨੂੰ ਹੁਣ ਇਸ ਤੋਂ ਬਾਅਦ ਹੀ ਆਪਾਂ ਲਿੰਬਾਂਗੇ। ਕਿਆ ਪਾਣੀ ਨਾਲ ਖਹਿ। ਪਾਣੀ ਵੀ ਕੁਛ ਜ਼ਿਆਦਾ ਹੋ ਗਿਆ। ਅੱਜ ਦੀ ਸਾਰੀ ਵਾਰੀ ਇਹਦੇ ਵਿੱਚ ਪੈ ਗਈ। ਟਾਇਰਾਂ ਦੇ ਨਾਲ ਮਿੱਟੀ ਵੇਖੋ ਕਿਵੇਂ, ਤੇਰੀ ਭਲੀ ਹੋਵੇ। ਇਹਨਾਂ ਪੈਲੀ ਨੂੰ ਕਿਰਾਇਆ ਵੱਜਾ ਹੋਇਆ, ਮਿੱਟੀ ਥੋੜ੍ਹੀ ਜਿਹੀ ਹੋਰ ਹਿਸਾਬ ਦੀ ਏ, ਪੱਕੀ ਮਿੱਟੀ ਏ, ਹੇਠੋਂ ਨਿਕਲ ਆਈ। ਚਲੋ ਕੋਈ ਨਹੀਂ, ਹੌਲੀ ਹੌਲੀ ਆਪਾਂ ਫੇਰ ਹੀ ਦੇਣਾ ਸੁਹਾਗਾ ਇਹ ਵੀ। ਪਾਣੀ ਦਾ ਖਹਿ ਖਹਿ ਜਾਂਦਾ ਵੱਟਾਂ ਦੇ ਨਾਲ। ਚੱਲ ਚੱਲ ਕਰਮਾਂ ਵਾਲਿਆ, ਲੈ ਆ ਇਹਨੂੰ ਟਿਕਾਣੇ। ਸੁਹਾਗੇ ਦਾ ਕੰਮ ਔਖਾ, ਹੱਲਾਂ ਸਗੋਂ ਸੌਖੀਆਂ। ਸੁਹਾਗੇ ਦਾ ਇਸ ਤਰ੍ਹਾਂ ਨਾ ਛੱਲ ਬੜੀ ਵੱਜਦੀ ਏ ਪਾਣੀ ਦੀ। ਜੋ ਛੱਲ ਵੱਜਦੀ ਏ ਤੇ ਵੱਟਾਂ ਅਜੇ ਕੱਚੀਆਂ ਨੇ, ਵੱਟਾਂ ਨੂੰ ਚੜ੍ਹਾ ਦਿੱਤੇ ਹੋਏ ਨੇ। ਤੇ ਵੱਟਾਂ ਨੂੰ ਚੜ੍ਹਾ ਦਿੱਤੇ ਨੇ ਤੇ ਫਿਰ ਵੱਟ ਖੁਰਦੀ। ਚਲੋ ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਸੁਹਾਗਾ ਫੇਰ ਲੈਂਦੇ ਆਂ, ਆਪਣੇ ਕਿਹੜਾ ਕੋਈ ਮਗਰ ਲੱਗਾ। ਲੰਗੋਟੀਏ ਮੇਰੇ ਨੇ ਆਉਣਾ ਸੀ, ਉਹ ਆਇਆ ਨਹੀਂ ਗਾ। ਮੈਨੂੰ ਆਖਦਾ ਸੀ ਮੈਂ ਆਵਾਂਗਾ ਮੋਟਰ ਤੇ। ਗਰਮੀ ਹੈਗੀ, ਸੌਂ ਗਿਆ ਹੋਣਾ ਪੱਖੇ ਹੇਠਾਂ। ਲਓ ਜੀ ਦੋਸਤੋ, ਰਫੱਡ ਆਪਾਂ ਮਾਰ ਆਏ ਆਂ ਤੇ ਟਰੈਕਟਰ ਦੇ ਹਾਲ ਵੇਖੋ। ਹੁਣ ਧੋਵਾਂਗੇ ਆਪਾਂ ਇੱਕੇ ਦਿਨ, ਜਿੱਦਣ ਸਾਰਾ ਕੰਮ ਮੁਕੰਮਲ ਹੋ ਗਿਆ। ਉਂਝ ਮਰਗਾਟਾਂ 'ਚ ਮਿੱਟੀ ਕੱਢ ਛੱਡਿਆ ਕਰਾਂਗੇ। ਤੇ ਆ ਗਏ ਆਪਣੀ ਮੋਟਰ ਤੇ, ਛਾਵੇਂ ਆਣ ਕੇ ਪੀਤਾ ਪਾਣੀ। ਤੇ ਵੇਖੋ ਦੋਸਤੋ, ਆੜੂ ਕਿਵੇਂ ਲੱਗੇ ਹੋਏ।
ਥੋੜ੍ਹਾ جیہا اک چیز دا پنگا پے گیا۔ اوہ پنگا ایہہ پیا، جدوں ہنیری آئی سی نا، اوہنے ایہدے پتیاں دی ڈنڈ جیہی لاہ تی، پاڑ جیہے دتے نیں۔ تے آہ آڑو آپاں تہانوں وکھاؤنے آں۔ آہ ویکھو آڑو۔ ہاں، تینوں لبھ گیا بیل پتھر؟
ہاں جی۔
لے، منڈے نوں لبھ گیا بیل پتھر۔ میں آکھیا اسیں جوس پینے آں، تاں میں انج ای کھانا ہناں۔ تے اک ایہدی گڈی رولا بڑا پاؤندی، کیویں پاؤندی رولا؟ اک ہتھ وکھا ایدھر ویکھ۔ آہ لے۔ فیر آہ لے۔ لے۔ اوہ جدوں روندی وچاری، اوہنوں پیڑ ہوندی۔ او چپ، بس، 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 چپ کر، چپ کر۔ کر جا چپ۔ لے۔ چل، کر گئی چپ۔ بڑی سیانی، ایہنوں وی پیڑ ہوندی۔ اک چپیڑ وجی ایہدے، بھن کے کھا لا، انج انج چک مار ہاں، وجدا؟
نہیں وجنا۔
نہیں وجنا۔ ایہہ فیر بیل پتھر نا بھن کے، دھریک نال بھن، دھریک نال۔ مساں ای بنچ بنایا، بنچ نہ ساڈا توڑنی۔ او بن گئی گل۔ چل بنا دے۔ ہاں، کیویں؟ دوجے پاسوں فیر مار۔ آ لے۔ چل، آہا، آہ تاں پکا ای بڑا پیا گروا۔
جوس کتھے بناؤندے جی؟
جوس اسیں ایتھے بنائی دا، گھرے بنائی دا۔
اچھا۔
ہاں۔ لے وی دوستو، بیل پتھر ویکھو کنا ودھیا پکیا پیا تے ایہدا جوس بڑا ودھیا۔ اوہو، سٹ تا ای، اوہدے نال اینا لگا ہویا۔
اوہدے نال کتھے لگا؟
ہاں، نال لگا ای اے، آہ نال لگا۔ کیویں؟ مٹھا آ نا؟ ہاں، ایہہ مٹھا اے۔ ویکھ لا، جنہاں نوں پتا تاں اوہ انج کر کے پنجدے نیں ایہنوں۔ کھچ کے رکھ کم، سارا نہ کھاویں۔ تے اس بیل پتھر نوں دوبارہ پھل فیر لگ گیا۔ آہ ویکھو جی، گچھیاں دے گچھے لگ گئے نیں۔
نکے نکے
پہلاں پھل سی، آہ ویکھو پھل، ایہدے وچ پھل نکلنا تے بعد چ ایہنوں پھل لگدا۔
آہ جھونا لاتا وچ۔
ہیں؟
ایہدے چ جھونا لاتا کھالی چ۔
کھالی چ جھونا لاتا ای؟ کتھے لاتا ای؟ لے، منڈے نے جھونا لاتا کھالی چ، لے۔ لائی بیٹھا جھونا۔ ایہہ کوئی نہیں، آپاں مشین ای وکھری کوئی لیاؤنی پینی ایہناں دوواں نوں وڈھن واسطے۔ تے ٹرالی وی سپیشل لیاؤنی پینی۔ لو جی دوستو، آہ اک چوہے نے سانوں بڑا تنگ کیتا آ، کڈی کھڈ کڈھی ہوئی۔